ਵੈਸੇ ਤਾਂ ਪ੍ਰੈਸ ਲੋਕਾਂ ਦੀ ਆਵਾਜ਼ ਹੁੰਦੀ ਹੈ, ਪਰ ਅੱਜ ਪ੍ਰੈਸ ਲੋਕਾਂ ਨੂੰ ਪ੍ਰੈਸ ਕਰਨ ਭਾਵ ਬਲੈਕਮੇਲ ਕਰਨ ਦਾ ਕੰਮ ਜ਼ਿਆਦਾ ਕਰ ਰਹੀ ਹੈ। ਅਜਿਹਾ ਨਹੀਂ ਕਿ ਸਾਰੇ ਪੱਤਰਕਾਰ ਜਾਂ ਫਿਰ ਸਾਰੇ ਮੀਡੀਆ ਅਦਾਰੇ ਹੀ ਅਜਿਹਾ ਕਰਨ, ਪਰ ਬਹੁਤ ਸਾਰੇ ਲੋਕ ਅਜਿਹਾ ਕਰ ਰਹੇ ਨੇ ਜੋ ਕਿ ਪੱਤਰਕਾਰੀ ਦੇ ਨਾਂ ਨੂੰ ਬਦਨਾਮ ਕਰ ਰਹੇ ਨੇ, ਜਿਸ ਕਰਕੇ ਹੋਰ ਵੀ ਮੀਡੀਆ ਅਦਾਰੇ ਤੇ ਪੱਤਰਕਾਰ ਬਦਨਾਮ ਹੋ ਰਹੇ ਨੇ। ਸੋ 31 ਜੁਲਾਈ ਨੂੰ Live Punjabi TV ਦੇ ਜ਼ਰੀਏ ਇੱਕ ਪ੍ਰੋਗਰਾਮ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਅਜਿਹੇ ਬਲੈਕਮੇਲਰ ਪੱਤਰਕਾਰਾਂ ਦੇ ਤਰੀਕਿਆਂ ਨੂੰ ਤੁਹਾਡੇ ਨਾਲ ਸਾਂਝਾ ਕੀਤਾ ਗਿਆ ਸੀ। ਆਓ ਪਹਿਲਾਂ ਝਾਤ ਮਾਰ ਲੈਂਦੇ ਹਾਂ, ਤੁਹਾਨੂੰ ਉਸ ਪ੍ਰੋਗਰਾਮ ਦੇ ਕੁਝ ਅੰਸ਼ ਦਿਖਾ ਦਿੰਦੇ ਹਾਂ, ਫਿਰ ਇਸ ਤੋਂ ਬਾਅਦ ਗੱਲ ਅੱਗੇ ਤੋਰਾਂਗੇ।
ਜਿਹੜੀ ਬਲੈਕਮੇਲਿੰਗ ਹੋ ਰਹੀ ਹੈ, ਇਹ ਜਿਹੜੀ ਪੀਲੀ ਪੱਤਰਕਾਰੀ ਹੋ ਰਹੀ ਹੈ, ਜਿਹੜੇ ਜੇਬ ਦੇ ਵਿੱਚ ਪਾ ਕੇ ਆਈਡੀ ਕਾਰਡ ਘੁੰਮਣ ਦੇ ਸ਼ੌਕੀਨ ਨੇ, ਉਹਨਾਂ ਨੇ ਪੱਤਰਕਾਰੀ ਦਾ ਮਿਆਰ ਸੁੱਟ ਦਿੱਤਾ ਹੈ।
ਜੇਕਰ ਪੱਤਰਕਾਰ ਬਲੈਕਮੇਲ ਕਰਨ ਲੱਗ ਗਏ ਨੇ ਨਾ, ਤਾਂ ਲੋਕ ਵੀ ਉਹਨਾਂ ਦੀ ਇੱਜ਼ਤ ਨਹੀਂ ਕਰਦੇ।
ਕੋਈ ਵੈਬ ਪੋਰਟਲ ਖੋਲ੍ਹ ਲਿਆ, ਕੋਈ ਪੇਜ ਬਣਾ ਲਿਆ, ਬਾਅਦ ਜੀ ਜਾ ਕੇ ਉੱਥੇ ਫੋਟੋ ਖਿੱਚੀ ਜੀ, ਉਸ ਤੋਂ ਬਾਅਦ ਜੀ ਫੋਨ ਕਰਦੇ ਜੀ ਸਾਡੇ ਕੋਲ ਤੁਹਾਡੀ ਆਹ ਸ਼ਿਕਾਇਤ ਆਈ ਹੈ ਜੀ, ਤੁਸੀਂ ਕੋਈ ਆਪਣੀ ਬਾਈਟ ਦੇਣੀ।
ਪਰ ਅੱਜ ਸਮਾਂ ਬਦਲ ਗਿਆ ਹੈ, ਪੱਤਰਕਾਰਿਤਾ ਬਦਲ ਗਈ ਹੈ ਤੇ ਪੱਤਰਕਾਰਿਤਾ ਕਰਨ ਵਾਲੇ ਲੋਕ ਵੀ ਬਦਲ ਗਏ।
ਪੱਤਰਕਾਰੀ ਤੁਸੀਂ ਇਹ ਸੋਚ ਕੇ ਆਏ ਆ ਕਿ ਭਾਈ ਕਿ ਮੈਨੂੰ ਅਦਾਰੇ ਨੇ ਕੁਝ ਦੇਣਾ ਨਹੀਂ, ਮੈਂ ਬਾਹਰੋਂ ਹੀ ਲੈਣੇ ਆ, ਤੇ ਮੈਨੂੰ ਲੱਗਦਾ ਕਿ ਸਾਨੂੰ ਇਸ ਚੀਜ਼ ਚੋਂ ਬਾਹਰ ਹੀ ਹੋ ਜਾਣਾ ਚਾਹੀਦਾ।
ਕਿ ਅਸੀਂ ਜਦੋਂ ਜਾਂਦੇ ਸੀ, ਅਸੀਂ ਉਸ ਦੌੜ ਦਾ ਹਿੱਸਾ ਸੀਗੇ, ਪਰ ਅੱਜ ਨਹੀਂ ਹੈਗੇ। ਜਾਂ ਅਗਰ ਅਸੀਂ 2 ਨੰਬਰ ਦਾ ਕੰਮ ਕਰਦੇ ਤੇ ਉਹਦਾ 2 ਨੰਬਰ ਦੇ ਕੰਮਾਂ 'ਚ ਸਾਡੇ ਤੇ ਪਰਦਾ ਪਿਆ ਰਵੇ, ਤੇ ਇਹ ਉਹੀ ਪੱਤਰਕਾਰ ਪਾਵੇਗਾ ਜਿਹੜਾ 2 ਨੰਬਰ ਦੀ ਕਮਾਈ ਕਰ ਰਿਹਾ।
ਜੇ ਸੱਚ ਕਿਤੇ ਨਾ ਕਿਤੇ ਹੈਗਾ, ਪੱਤਰਕਾਰਤਾ ਤਾਂ ਹੀ ਚੱਲ ਰਹੀ ਹੈ। ਬਿਲਕੁਲ ਝੂਠ ਦਾ ਪਸਾਰਾ ਨਹੀਂ ਹੋ ਗਿਆ।
ਇਹ ਗੱਲ ਸਾਨੂੰ ਪੱਤਰਕਾਰ ਨੂੰ ਹੀ ਸਮਝਣੀ ਪੈਣੀ ਆ ਕਿ ਅਸੀਂ ਲੋਕਾਂ ਦੀ ਆਵਾਜ਼ ਬਣੀਏ, ਨਾ ਕਿ ਅਸੀਂ ਲੋਕਾਂ ਦਾ ਚੂਸ।
ਪੱਤਰਕਾਰਾਂ ਦੇ ਕੋਲ ਜ਼ਿਆਦਾਤਰ ਹੈਲਮਟ ਨਹੀਂ ਹੁੰਦੇ, ਤੁਸੀਂ ਕਿਤੇ ਵੀ ਚੈੱਕ ਕਰ ਲਓ, ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੁੰਦਾ।
ਨਾ ਕਿਤੇ ਕੱਲ੍ਹ ਨੂੰ ਜਾ ਕੇ ਮੈਂ ਇਮਾਨਦਾਰੀ ਦੇ ਵਿੱਚ ਇੱਕ ਚੰਗੀ ਖਬਰਾਂ ਦੇ ਵਿੱਚ ਜਾਂ ਲੋਕ ਆਵਾਜ਼ ਬਣ ਕੇ ਕੀ ਕਰਨਾ, ਕਿਉਂਕਿ ਲੋਕ ਵੀ ਕਈ ਵਾਰੀ ਅਜਿਹਾ ਹੁੰਦਾ ਕਿ ਉਹਨਾਂ ਖਬਰਾਂ ਦੇ ਵਿੱਚ ਲੋਕ ਵੀ ਆਪਣੇ ਪੈਰ ਪਿੱਛੇ ਖਿੱਚ ਲੈਂਦੇ ਨੇ।
ਬਹੁਤ ਪੱਤਰਕਾਰ ਜਿਹੜੇ ਇਸ ਫੀਲਡ ਵਿੱਚ ਜਿਹੜੇ ਲੋਕ ਬਹੁਤ ਇਸ ਕਰਕੇ ਹੀ ਆਉਂਦੇ ਆ ਕਿ ਅਸੀਂ ਸ਼ਾਮਾਂ ਨੂੰ ਦਿਹਾੜੀ ਪਾ ਕੇ ਨਿਕਲਣਾ, 500 ਰੁਪਈਆ ਖਬਰ ਲਗਾਉਣ ਦਾ ਲੈਣਾ ਜੀ, ਜੇ ਨਹੀਂ ਤਾਂ ਖਬਰ ਰੋਕਣ ਦੇ ਮਿਲ ਜਾਣ, ਉਹ ਵੀ ਬਹੁਤ ਹੈ।
ਪਰ ਜਿੱਥੇ ਘੁਣ ਲੱਗ ਜਵੇ ਨਾ, ਉਹਦੇ ਬਚਣ ਦੇ ਆਸਾਰ ਨਹੀਂ ਹੁੰਦੇ, ਪਰ ਘੁਣ ਜ਼ਿਆਦਾਤਰ ਲੱਗਦਾ ਵੀ ਜੜ੍ਹਾਂ ਨੂੰ।
ਕੋਈ ਸਾਈਕਲ ਨੂੰ ਪੈਂਚਰ ਲਾਉਣ ਵਾਲਾ, ਚੱਲ ਤੈਨੂੰ ਕਾਰਡ ਦਿੰਦੇ ਆ। ਕੋਈ ਸਕੂਟਰ ਮਕੈਨਿਕ ਆ, ਚੱਲ ਤੈਨੂੰ ਕਾਰਡ ਦਿੰਦੇ ਆ। ਕੋਈ ਆਟੋ ਚਲਾ ਰਿਹਾ, ਚੱਲ ਤੈਨੂੰ ਕਾਰਡ ਦਿੰਦੇ ਆ।
ਸੋਸ਼ਲ ਮੀਡੀਆ ਆਇਆ ਜੀ ਤਾਂ ਹਰੇਕ ਬੰਦੇ ਨੇ ਮਤਲਬ ਕਿ ਚਾਹੇ ਉਹਨੂੰ ਪੱਤਰਕਾਰੀ ਦਾ ਊੜਾ ਐੜਾ ਵੀ ਨਹੀਂ ਆਉਂਦਾ, ਚਾਹੇ ਉਹਨੂੰ ਕੋਈ ਤਜਰਬਾ ਵੀ ਨਹੀਂ ਗਾ, ਉਹ ਵੀ ਪੱਤਰਕਾਰ ਬਣ ਗਿਆ।
ਉਹਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਸਾਡੇ ਕੋਲ ਉਹ ਲੋਗੋ ਹੁੰਦਾ ਜਾਂ ਮਾਈਕ ਹੁੰਦਾ ਇੱਕ ਵੱਡੇ ਅਦਾਰੇ ਦਾ, ਜਿਹੜਾ ਅਸੀਂ ਸਾਡੇ ਉਹਦੇ ਟੇਬਲ ਤੇ ਸਭ ਤੋਂ ਪਹਿਲਾਂ ਰੱਖ ਦਿੰਦੇ ਹਾਂ। ਉਹ ਕਿਉਂ ਰੱਖਦੇ ਆ? ਕਿਉਂਕਿ ਉਹਦੇ ਤੇ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਜਾਂ ਉਹਨੂੰ ਡਰਾਉਣ ਧਮਕਾਉਣ ਵਾਸਤੇ।
ਅਸੀਂ ਕਿਸੇ ਖਬਰ ਦਾ ਕੋਈ ਪੈਸਾ ਨਹੀਂ ਲੈਂਦੇ, ਸਾਡਾ ਅਧਿਕਾਰ ਵਿਗਿਆਪਨ ਆ, ਵਿਗਿਆਪਨ ਲਵਾਂਗੇ, ਲੇਕਿਨ ਉਹ ਵੀ ਕਿਸੇ ਦੇ ਗਲ 'ਚ ਅੰਗੂਠਾ ਦੇ ਕੇ ਨਹੀਂ। ਕਿ ਸਾਡਾ ਪੱਤਰਕਾਰ ਆਪ ਨੂੰ ਡੀਸੀ ਸਮਝਣ ਲੱਗ ਪਿਆ। ਸਾਡਾ ਪੱਤਰਕਾਰ ਜਿਹੜਾ ਵਾ ਇੱਕ ਨੋਰਮਲ ਹੈ, ਕੋਈ ਏਡੀ ਵੱਡੀ ਗੱਲ ਨਹੀਂ ਕਿ ਤੁਸੀਂ ਪੱਤਰਕਾਰ ਕਰਦੇ ਹੋ, ਹਾਂ ਤੁਸੀਂ ਵਧੀਆ ਕੰਮ ਕਰੋ। ਔਰ ਮੈਂ ਤਾਂ ਇਹ ਵੀ ਕਹੂੰਗਾ ਕਿ ਲੋਕਾਂ ਨੂੰ ਕਿ ਭਾਈ ਜਦੋਂ ਤੁਹਾਡੇ ਕੋਲ ਆਉਂਦੇ ਨਾ ਕਿ ਤੁਸੀਂ ਨਕਸ਼ਾ ਨਹੀਂ ਪਾਸ ਕਰਾਇਆ, ਤੁਸੀਂ ਆਏ ਤੁਸੀਂ ਹੈ ਕੌਣ ਪੁੱਛਣ ਵਾਲੇ? ਤੇ ਮੈਂ ਲੋਕਾਂ ਨੂੰ ਇਹ ਵੀ ਕਹੂੰਗਾ ਜੇ ਆਉਂਦੇ ਆ ਭਰਾਵਾ ਪਹਿਲਾਂ ਜੁੱਤੀ ਲਾਹੋ, ਔਰ ਹੱਥ ਜੋੜ ਦਿਓ, ਜੇ ਨਹੀਂ ਮੰਨਦੇ ਫਿਰ ਉਹਦਾ ਇਸਤੇਮਾਲ ਵੀ ਕਰ ਲਓ।
ਅਦਾਰਾ ਬਿਲਕੁਲ ਨਹੀਂ ਇਹ ਗੱਲ ਕਹੂਗਾ ਕਿ ਤੁਸੀਂ ਕਿਸੇ ਨੂੰ ਬਲੈਕਮੇਲ ਕਰਕੇ ਤੁਸੀਂ ਪੈਸੇ ਲਓ। ਹਾਂ, ਅਦਾਰਾ ਜ਼ਰੂਰ ਤੁਹਾਨੂੰ ਇਸ ਗੱਲ ਵਾਸਤੇ ਫੋਰਸ ਜਾਂ ਕੰਪੈਲ ਜਾਂ ਕਿਤੇ ਨਾ ਕਿਤੇ ਕਨਵਿੰਸ ਜ਼ਰੂਰ ਕਰੂਗਾ ਕਿ ਤੁਸੀਂ ਐਡ ਲਓ ਇੱਕ ਸਹੀ ਤਰੀਕੇ ਦੇ ਨਾਲ।
ਮੈਂ ਗੱਲ ਕਹਾਂਗਾ, ਆਪਾਂ ਅਦਾਰਾ ਚਲਾਉਂਦੇ ਹਾਂ ਜੀ Live Punjabi TV, ਉਹ ਨਾਲ ਪੰਜਾਬੀ ਪਹਿਚਾਣ। ਔਰ ਮੈਂ ਆਪਣੇ ਜੋ ਵੀ ਸਾਨੂੰ ਦੇਖਦੇ ਹੋਣਗੇ, ਮੈਂ ਉਹਨਾਂ ਨੂੰ ਕਹੂੰਗਾ ਕਿ ਅਗਰ ਸਾਡੇ ਨਾਮ ਦੇ ਉੱਪਰ, ਚੈਨਲ ਦੇ ਨਾਮ ਦੇ ਉੱਪਰ ਕੋਈ ਸਾਡਾ ਪੱਤਰਕਾਰ, ਕੋਈ ਬੰਦਾ ਤੁਹਾਨੂੰ ਕਹਿੰਦਾ ਜੀ ਖਬਰ ਦੇ ਪੈਸੇ ਲੱਗਦੇ, ਸਾਨੂੰ ਬਣਾ ਲਓ ਵੀਡੀਓ, ਸਾਨੂੰ ਫੋਨ ਕਰੋ, ਸਾਡੇ ਨੰਬਰ ਚੱਲਦੇ ਆ, ਸਾਨੂੰ ਫੋਨ ਕਰੋ।
ਫੋਨ ਕਰੋ ਸਾਨੂੰ।
ਅਸੀਂ ਕਿਸੇ ਖਬਰ ਦਾ ਕੋਈ ਪੈਸਾ ਨਹੀਂ ਲੈਂਦੇ।
ਕੋਈ ਪੱਤਰਕਾਰ ਆਣ ਕੇ ਤੁਹਾਨੂੰ ਇਹ ਕਹਿੰਦਾ ਕਿ ਮੈਨੂੰ ਬਿਲਡਿੰਗ ਦਾ ਨਕਸ਼ਾ ਦਿਖਾਓ, ਜਿਹੜਾ ਕਿ ਉਸਦਾ ਅਧਿਕਾਰ ਖੇਤਰ ਨਹੀਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ। ਅੱਜ ਇਸੇ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਤੇ ਇਸ ਵਿਚਾਰ ਚਰਚਾ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਪਹਿਲਾਂ ਤਾਂ।
ਤੁਹਾਡਾ ਵੀ ਸਵਾਗਤ ਹੈ ਨਾ ਜੀ।
ਜੋਗੀ ਜੀ, ਵਿਜੀਲੈਂਸ ਨੇ ਹਾਲ ਹੀ ਦੇ ਵਿੱਚ ਜਲੰਧਰ ਦੇ ਇੱਕ ਪੱਤਰਕਾਰ ਨੂੰ ਪੈਸੇ ਠੱਗਣ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਦਕਿ ਦੂਜਾ ਫਰਾਰ ਦੱਸਿਆ ਜਾ ਰਿਹਾ ਹੈ। ਅੱਜ ਪੱਤਰਕਾਰੀ ਜਿਸ ਨੂੰ ਲੋਕ ਕਿਸੇ ਸਮੇਂ ਕਹਿੰਦੇ ਹੁੰਦੇ ਸੀ ਕਿ ਪੱਤਰਕਾਰ ਦੀ ਇੱਕ ਇੱਜ਼ਤ ਹੁੰਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਪੱਤਰਕਾਰੀ ਦਾ ਇੱਕ ਜਿਹੜਾ ਪੇਸ਼ਾ ਹੈ ਉਹ ਬਲੈਕਮੇਲਿੰਗ ਦੇ ਨਾਲ ਵੀ ਗਿਣਿਆ ਜਾਣ ਲੱਗਿਆ ਹੈ। ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਪੱਤਲ ਬਾਰੇ ਜਾਣਦੇ ਹੋ? ਪੱਤਲ ਪੱਤਲਾਂ ਦੇ ਵਿੱਚ ਪਾ ਕੇ ਕਿਸੇ ਸਮੇਂ ਖਾਂਦੇ ਹੁੰਦੇ ਸੀਗੇ, ਹਨਾ?
ਜੀ।
ਜੂਠੇ ਪੱਤਲ ਉਹ ਚੱਟਦੇ ਹੁੰਦੇ ਸੀ ਲੋਕ ਕਿ ਜਿਹੜੇ ਵਿਚਾਰਿਆਂ ਨੂੰ ਅੰਦਰ ਨਹੀਂ ਸੀ ਵੜਨ ਦਿੱਤਾ ਜਾਂਦਾ ਹੁੰਦਾ ਤੇ ਜਾਂ ਫਿਰ ਜਿਹਨਾਂ ਨੂੰ ਕੁਝ ਮਿਲਦਾ ਨਹੀਂ ਹੁੰਦਾ ਸੀ। ਅੱਜ ਸਾਡੇ ਬਹੁਤ ਘਰਾਂ ਦੇ ਵਿੱਚ ਦੇਖਿਆ ਜਾ ਰਿਹਾ, ਬਹੁਤ ਲੋਕਾਂ ਦੇ ਵਿੱਚੋਂ ਸੁਣਨ ਨੂੰ ਆ ਰਿਹਾ ਕਿ ਉਹ ਪੱਤਰਕਾਰਾਂ ਨੂੰ ਪੱਤਲਕਾਰੀ ਕਹਿੰਦੇ ਆ। ਕਿਹਨਾਂ ਕਰਕੇ? ਕੁਝ ਅਜਿਹੀਆਂ ਕਾਲੀਆਂ ਭੇਡਾਂ ਕਰਕੇ। ਅਜਿਹੀਆਂ ਬਲੈਕ ਸ਼ੀਪਸ ਜਿਹੜੀਆਂ ਹੈਗੀਆਂ, ਉਹ ਪੱਤਰਕਾਰੀ ਵਰਗੇ ਇੱਕ ਬਹੁਤ ਅੱਛੇ ਸੇਵਾ ਦੇ ਖੇਤਰ ਨੂੰ ਬਦਨਾਮ ਕਰ ਰਹੀਆਂ।
ਬਿਲਕੁਲ ਬਿਲਕੁਲ। ਹੁਣ ਹਾਲ ਹੀ ਦੇ ਵਿੱਚ ਵਿਜੀਲੈਂਸ ਨੇ ਜਲੰਧਰ ਦੇ 2 ਪੱਤਰਕਾਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਕ ਨੂੰ ਤਾਂ ਚਲੋ ਗ੍ਰਿਫਤਾਰ ਕਰ ਲਿਆ, ਇੱਕ ਫੜਿਆ ਗਿਆ, ਜਦਕਿ ਦੂਜਾ ਫਰਾਰ ਹੈ, ਜਿਸ ਨੂੰ ਛੇਤੀ ਹੀ ਵਿਜੀਲੈਂਸ ਫੜ ਲਏਗੀ। ਪਰ ਗੱਲ ਇੱਥੇ ਇਹ ਹੈ ਕਿ ਲੋਕਾਂ ਨੂੰ ਡਰਾਉਣ ਧਮਕਾਉਣ ਦਾ ਕੰਮ ਪੱਤਰਕਾਰਾਂ ਦਾ ਕਦੋਂ ਤੋਂ ਹੋ ਗਿਆ?
ਦੇਖੋ, ਗੱਲ ਇਹ ਹੈ, ਇਹ ਪੱਤਰਕਾਰ ਜਿਹੜੇ ਹੈਗੇ, ਇਹਨਾਂ ਨੂੰ ਪਹਿਲੀ ਗੱਲ ਤਾਂ ਅਸੀਂ ਪੱਤਰਕਾਰ ਕਹਿਣਾ ਬੰਦ ਕਰੀਏ। ਇਹ ਪੱਤਰਕਾਰ ਨਹੀਂ ਹੈਗੇ, ਸਿਰਫ ਤੇ ਸਿਰਫ ਬਲੈਕਮੇਲਰ ਹੈਗੇ।
ਖੁਦ ਨੂੰ ਕਹਿੰਦੇ ਨੇ ਨਾ।
ਇਹ ਖੁਦ ਨੂੰ ਕਹਿੰਦੇ ਆ। ਹੁਣ ਇੱਕ ਬੰਦਾ ਕੋਈ ਆਪਣਾ, ਇਹ ਖਬਰ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ ਜਲੰਧਰ ਦੀ ਖਬਰ ਹੈ। ਜਲੰਧਰ ਦੇ ਵਿੱਚ ਕੋਈ ਬੰਦਾ ਉਸਾਰੀ ਕਰ ਰਿਹਾ ਕੋਈ, ਉਹ ਉਸਾਰੀ ਦਾ ਮੰਨਿਆ ਕਿ ਉਹ ਨਜਾਇਜ਼ ਕਰ ਰਿਹਾ ਹੋਊਗਾ, ਹੈ ਉਹ ਵੀ ਗਲਤ ਹੀ ਆ ਜੇ ਨਜਾਇਜ਼ ਕਰ ਰਿਹਾ ਤਾਂ। ਉਹਦਾ ਨਕਸ਼ਾ ਪਾਸ ਵਗੈਰਾ ਨਹੀਂ ਸੀ। ਉਹ ਬੰਦੇ ਜਾਂਦੇ ਆ ਦੋ, ਆਪਣੇ ਆਪ ਨੂੰ ਪੱਤਰਕਾਰ ਦੱਸ ਕੇ ਰੋਬ ਝਾੜਦੇ ਆ ਕਿ ਭਾਈ ਤੇਰਾ ਅਸੀਂ ਆ ਜੋ ਤੂੰ ਉਸਾਰੀ ਕਰਵਾ ਰਿਹਾ, ਇਹ ਤੇ ਜੀਸੀਬੀ ਫਿਰ ਜੂਗੀ, ਨਗਰ ਨਿਗਮ ਆਊਗਾ ਤੇ ਜੀਸੀਬੀ ਦੇ ਨਾਲ ਇਹ ਸਾਰਾ ਢਾਹ ਦਿੱਤਾ ਜਾਊਗਾ, ਨਹੀਂ ਤਾਂ ਤੂੰ ਸਾਨੂੰ ਪੈਸੇ ਦੇ ਦੇ।
ਉਹ ਵਿਚਾਰਾ ਡਰਦਾ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਵੀ ਪਾਉਣ ਦਾ, ਉਹ ਹੋਰ ਤੰਗ ਪਰੇਸ਼ਾਨ ਕਰਦੇ ਆ। ਫਿਰ ਮਰਦੀ ਨੇ ਅੱਕ ਚੱਬਿਆ, ਛੜੇ ਜੇਠ ਤੇ ਚਾਦਰ ਪਾ ਲਈ, ਉਹ ਵਿਜੀਲੈਂਸ ਦੇ ਕੋਲ ਚਲ ਜਾਂਦਾ। ਵਿਜੀਲੈਂਸ ਦੇ ਕੋਲ ਜਾਂਦਾ, ਵਿਜੀਲੈਂਸ ਵਾਲਿਆਂ ਨੇ ਫਿਰ ਇੱਕ ਟਰੈਪ ਕਰਕੇ ਉਹਨਾਂ ਨੂੰ ਫੜ ਲਿਆ। ਫਿਰ ਇੱਕ ਫੜਿਆ ਗਿਆ, ਦੂਸਰਾ ਫਰਾਰ ਹੋ ਗਿਆ। ਹੁਣ ਕਾਰਨ ਇਹ ਹੈ ਕਿ ਜਲੰਧਰ ਦੇ ਵਿੱਚ ਤੁਸੀਂ ਜੇਕਰ ਦੇਖਣਾ ਹੋਵੇ, ਸਾਡੇ ਕਿਤੇ ਇੱਕ ਥੋੜ੍ਹੋਂ, ਦੋ ਥੋੜ੍ਹੋਂ ਆ, ਤਿੰਨ ਥੋੜ੍ਹੋਂ ਆ, ਚਾਰ ਥੋੜ੍ਹੋਂ ਆ, ਪੰਜ ਥੋੜ੍ਹੋਂ, 10 ਥੋੜ੍ਹੋਂ, 50 ਥੋੜ੍ਹੋਂ, 700-800 ਵੈਬ ਚੈਨਲ ਚੱਲਣ ਡਿਆ।
ਬਿਲਕੁਲ।
ਤੇ ਜੇਕਰ ਵੈਬ ਚੈਨਲ, ਮੈਂ ਸਾਰੇ ਮਾੜੇ ਨਹੀਂ ਕਹਿ ਰਿਹਾ, ਬਹੁਤ ਸਾਰੇ ਲੋਕ ਜਿਹੜੇ ਸੇਵਾ ਵੀ ਕਰ ਰਹੇ, ਉਹਨਾਂ ਪੱਤਰਕਾਰ ਭਰਾਵਾਂ ਦੀ ਪਿੱਠ ਥਾਪੜਨੀ ਵੀ ਚਾਹੀਦੀ ਹੈ ਔਰ ਚੰਗਾ ਖਾਸਾ ਉਹਨਾਂ ਦਾ ਨਾਮ ਵੀ ਆ। ਪਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਉਹ ਬਾਕੀਆਂ ਨੂੰ ਵੀ ਬਦਨਾਮ ਕਰਦੇ ਨੇ। ਹੁਣ ਅਜਿਹੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਕਹਿੰਦੇ ਹੀ ਨਹੀਂਗੇ, ਠੀਕ ਹੈ ਨਾ? ਪੀਲੀ ਪੱਤਰਕਾਰੀ, ਪੱਤਲਕਾਰੀ, ਇਹ ਸਾਰੀਆਂ ਇਹਨਾਂ ਦੀਆਂ ਦੇਣ ਆ। ਇਹਨਾਂ ਲੋਕਾਂ ਕਰਕੇ ਇਹ ਇੱਕ ਬਹੁਤ ਅੱਛਾ ਸੇਵਾ ਦਾ ਖੇਤਰ ਜਿਹੜਾ ਬਦਨਾਮ ਹੋ ਗਿਆ। ਹੁਣ ਵੱਡੀ ਗੱਲ ਤੇ ਚੰਗੀ ਗੱਲ ਕਿ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ।
ਕਾਰਵਾਈ ਕੀਤੀ ਗਈ, ਬਿਲਕੁਲ।
ਹੁਣ ਜਿਹੜੇ ਇਦਾਂ ਦੇ ਜਿਹੜੇ ਭ੍ਰਿਸ਼ਟਾਚਾਰ ਦੇ ਮਾਮਲੇ ਹੁੰਦੇ ਸੀ, ਵੱਡੇ ਵੱਡੇ ਘਪਲੇ ਹੁੰਦੇ ਸੀਗੇ, ਉਹਨਾਂ ਦੇ ਮਾਮਲਿਆਂ ਦੇ ਵਿੱਚ ਵਿਜੀਲੈਂਸ ਹੱਥ ਪਾਉਂਦੀ ਹੁੰਦੀ ਸੀ। ਹੁਣ ਜੇਕਰ ਵਿਜੀਲੈਂਸ ਇਹਨਾਂ ਪੱਤਰਕਾਰਾਂ ਦੇ ਉੱਪਰ ਹੱਥ ਪਾਉਣ ਲੱਗ ਪਈ, ਕਿਉਂਕਿ ਹੁਣ ਮਾਮਲਾ ਸੁਣਨ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਅਜਿਹੇ ਭ੍ਰਿਸ਼ਟ ਪੱਤਰਕਾਰ ਜਿਹੜੇ ਹੈਗੇ ਆ, ਉਹਨਾਂ ਦੇ ਉੱਪਰ ਵਿਜੀਲੈਂਸ ਹੱਥ ਪਾਊਗੀ, ਦੂਸਰੀ ਪੁਲਿਸ ਨਹੀਂ ਪਾਊਗੀ।
ਪਾਉਣਾ ਵੀ ਚਾਹੀਦਾ।
ਹੁਣ ਦੇਖੋ, ਹੁਣ ਇਹ ਜੇਕਰ ਇਹ ਅਜਿਹਾ ਫੈਸਲਾ ਲਿਆ ਪ੍ਰਸ਼ਾਸਨ ਵੱਲੋਂ, ਸਲਾਹੁਣਯੋਗ ਵੀ ਆ, ਪਰ ਨਾਲ ਦੀ ਨਾਲ ਸੋਚਣ ਤੇ ਵਿਚਾਰਨਯੋਗ ਵੀ ਆ ਕਿ ਭਾਈ ਸਾਡਾ ਜਿਹੜਾ ਪੱਤਰਕਾਰ ਭਾਈਚਾਰਾ ਇੰਨਾ ਹੀ ਗਿਰ ਗਿਆ ਕਿ ਜੇਕਰ ਕਿਸੇ ਨੇ ਚਾਰ ਕੜਾਹੀਆਂ ਸੀਮਟ ਦੀਆਂ ਸੱਟ ਲਈਆਂ ਜਾਂ ਰੇਤਾ ਦੀਆਂ ਮੂਹਰੇ ਢੇਰੀ ਲਾ ਲਈ ਤੇ ਜਾਂ ਫਿਰ ਬੱਜਰੀ ਸੁਟਾ ਲਈ, ਉਸੇ ਵੇਲੇ ਤੁਸੀਂ ਚੱਕ ਕੇ ਆਪਣਾ ਕੈਮਰਾ ਤੇ ਫੜ ਕੇ ਕਾਪੀ ਪੈਨ ਉਹਦੇ ਕੋਲ ਪਹੁੰਚ ਜਾਓ ਹਿਸਾਬ ਕਿਤਾਬ ਕਰਨ। ਇੰਨੀ ਜਲਦੀ ਤਾਂ ਉਹ ਰੇਤਾ ਸੁੱਟਣ ਵਾਲਾ ਨਹੀਂ ਪਹੁੰਚਦਾ ਜਿੰਨੀ ਜਲਦੀ ਤੁਸੀਂ ਪਹੁੰਚ ਜਾਂਦੇ ਹੋ। ਕਿ ਨਕਸ਼ਾ ਦਿਖਾ। ਬਿਲਡਿੰਗ ਡਿਪਾਰਟਮੈਂਟ ਵਾਲੇ ਕਿੱਥੇ ਆ? ਨਗਰ ਨਿਗਮ ਵਾਲੇ ਕਿੱਥੇ ਆ? ਨਕਸ਼ੇ ਦੇਖਣਾ, ਨਕਸ਼ੇ ਪਾਸ ਕਰਨਾ ਉਹਨਾਂ ਦਾ ਕੰਮ ਆ, ਫਾਈਨ ਉਹ ਕਰਨ। ਅਸਲ ਵਿੱਚ ਸਾਡੇ ਜਿਹੜੇ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਆ ਨਾ, ਜਿਹੜੇ ਸਾਡੇ ਇਸ ਨਗਰ ਨਿਗਮ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ ਨੇ, ਉਹ ਵੀ ਨਹੀਂ ਜਾਗਦੇ। ਇੱਥੇ ਨਾਜਾਇਜ਼ ਉਸਾਰੀਆਂ ਵੀ ਹੋ ਰਹੀਆਂ ਨੇ। ਜੇਕਰ ਉਹ ਜਾ ਕੇ ਆਪਣੀ ਡਿਊਟੀ ਦੇਣ ਤੇ ਇਦਾਂ ਦੇ ਬੰਦੇ ਜਿਹੜੇ ਬਲੈਕਮੇਲ ਕਰਨ ਨਾ ਪਹੁੰਚਣ।
ਇਹ ਤਾਂ ਬਹੁਤ ਪਹਿਲੇ ਤੋਂ ਹੋ ਰਿਹਾ ਆ। ਚਲੋ ਹੁਣ ਹਾਲ ਹੀ ਦੇ ਵਿੱਚ ਜਿਹੜੇ ਦੋ ਪੱਤਰਕਾਰਾਂ ਨੇ, ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋ ਗਿਆ ਹੈ। ਇਹ ਪਿਛਲੇ ਲੰਮੇ ਸਮੇਂ ਤੋਂ ਇਦਾਂ ਹੀ ਚੱਲਦਾ ਆ ਰਿਹਾ ਹੈ। ਖੁਲਾਸਾ ਤਾਂ ਇਹ ਵੀ ਹੋਇਆ ਕਿ ਇਹਨਾਂ ਨੇ 10,000 ਰੁਪਏ ਉਸ ਬੰਦੇ ਦੇ ਕੋਲੋਂ ਮੰਗੇ ਸੀ। ਚਲੋ ਉਹ ਬੰਦਾ ਵਿਜੀਲੈਂਸ ਦੇ ਕੋਲ ਗਿਆ, ਸ਼ਿਕਾਇਤ ਦਰਜ ਕਰਵਾਈ ਤੇ ਹੁਣ ਕਾਰਵਾਈ ਹੋਈ ਹੈ। ਖੁਲਾਸਾ ਇਹ ਵੀ ਹੋਇਆ ਕਿ ਇਹਨਾਂ ਦੋ ਪੱਤਰਕਾਰਾਂ ਦੇ ਵੱਲੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਨੂੰ ਅਜਿਹੇ ਜਾਲ ਦੇ ਵਿੱਚ ਫਸਾਇਆ ਗਿਆ, ਅਜਿਹੇ ਤਰੀਕੇ ਬਲੈਕਮੇਲ ਕਰਕੇ ਉਹਨਾਂ ਦੇ ਕੋਲੋਂ ਪੈਸੇ ਜਿਹੜੇ ਸੀ ਉਹ ਠੱਗੇ ਗਏ। ਚਲੋ ਹੁਣ ਖੁਲਾਸਾ ਹੋ ਗਿਆ। ਅਜਿਹੇ ਹੋਰ ਕਿੰਨੇ ਪੱਤਰਕਾਰ ਹੋਣਗੇ ਜਿਹੜੇ ਲੋਕਾਂ ਨੂੰ, ਜਿਹੜੇ ਮਾਸੂਮ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਕੋਲੋਂ ਪੈਸੇ ਠੱਗਦੇ ਹੋਣਗੇ। ਕੋਈ ਸਮਾਂ ਹੁੰਦਾ ਸੀ ਜਦੋਂ ਪੱਤਰਕਾਰ ਦੀ ਇੱਜ਼ਤ ਹੁੰਦੀ ਸੀ। ਗਲੀ ਦੇ ਵਿੱਚੋਂ ਲੰਘਦਾ ਵੀ ਕੋਈ ਪੱਤਰਕਾਰ ਹੁੰਦਾ ਸੀ ਨਾ, ਤਾਂ ਉਹਨੂੰ ਪਿੰਡ ਦੇ ਵਿੱਚ 10 ਲੋਕ ਆਵਾਜ਼ ਮਾਰ ਲੈਂਦੇ ਸੀ ਕਿ ਭਾਈ ਸਾਡੇ ਘਰੋਂ ਹੋ ਕੇ ਜਾਇਓ, ਚਾਹ ਪਾਣੀ ਪੀ ਕੇ ਜਾਇਓ। ਅੱਜ ਲੋਕ ਪੱਤਰਕਾਰਾਂ ਨੂੰ ਬੁਲਾ ਕੇ ਖੁਸ਼ ਨਹੀਂ ਹੈਗੇ। ਆਹ ਸਮਾਂ ਆ ਗਿਆ, ਆਹ
ਅੱਜ ਚਾਹ ਦਾ ਕੱਪ ਉਹਨਾਂ ਦੇ ਹੱਥ ਦੇ ਵਿੱਚ ਹੁੰਦਾ ਨਾ, ਪੱਤਰਕਾਰ ਨੂੰ ਦੇਖ ਕੇ ਪਹਿਲੇ ਪੀ ਲੈਂਦੇ ਕਿ ਮੈਂ ਤੁਹਾਨੂੰ ਜੂਠਾ ਕਰ ਲਿਆ।
ਬਿਲਕੁਲ ਬਿਲਕੁਲ।
ਸੋ ਦੇਖੋ, ਗੱਲ ਇਹ ਹੈ, ਕਿਸੇ ਵੀ ਚੀਜ਼ ਦੀ ਬਹੁਤਾਤ ਮਾੜੀ ਹੈ। ਕਿਸੇ ਵੀ ਚੀਜ਼ ਦੀ ਜਿਹੜੀ ਕੁਆਂਟੀਟੀ ਹੁੰਦੀ ਹੈ ਨਾ, ਉਹਦੇ ਵਿੱਚ ਕੁਆਲਿਟੀ ਨਹੀਂ ਹੁੰਦੀ, ਤੇ ਜਿਹੜੀ ਕੁਆਲਿਟੀ ਹੁੰਦੀ ਹੈ ਉਹ ਬਲਕ ਦੇ ਵਿੱਚ ਨਹੀਂ ਹੁੰਦੀ। ਸੋ ਇੱਥੇ ਜਦੋਂ ਬਲਕ ਦੇ ਵਿੱਚ ਕੰਮ ਹੋ ਰਿਹਾ ਹੈ, ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ ਨੇ, ਵੱਖਰੇ ਵੱਖਰੇ ਨਾਮਾਂ ਦੇ ਉੱਪਰ ਵੱਡੇ ਵੱਡੇ ਅਦਾਰਿਆਂ ਨਾਲ ਮਿਲਦੇ ਜੁਲਦੇ ਨਾਮ ਰੱਖ ਲੈਂਦੇ ਆ, ਉਹ ਇੰਜ ਭੁਲੇਖਾ ਪਾਉਂਦੇ ਆ ਕਿ ਇਹ ਫਲਾਣਾ ਹੀ ਹੈ।
ਬਿਲਕੁਲ।
ਹੁਣ ਜੇਕਰ ਵੱਡੇ ਵੱਡੇ ਮੀਡੀਆ ਹਾਊਸਿਸ ਦੀ ਗੱਲ ਕਰਨੀ ਚਾਹੀਏ, ਉਹ ਤਾਂ ਆਪਾਂ ਉਂਗਲਾਂ ਤੇ ਗਿਣ ਸਕਦੇ ਹਾਂ। ਸਾਡੇ ਪੋਟੇ ਖਤਮ ਹੋ ਜਾਣੇ ਤੇ ਉਹ ਉਹਨਾਂ ਦੇ ਚੈਨਲ ਜਿਹੜੇ ਆ ਪਹਿਲੇ ਮੁੱਕ ਜਾਣੇ ਆ। ਠੀਕ ਹੈ? ਤੇ ਜਿਹੜੇ ਦੂਸਰੇ ਇੰਨੇ ਖੁੱਲ ਗਏ ਵੈਬ ਚੈਨਲ, ਉਹਨਾਂ ਦੀ ਤਾਂ ਗਿਣਤੀ ਕੋਈ ਨਹੀਂ ਹੈਗੀ। ਅਸੀਂ ਸਾਰੀ ਰਾਤ ਗਿਣਦੇ ਰਹੀਏ, ਸਾਨੂੰ ਤਾਂ ਸਮਝ ਨਹੀਂ ਆਉਣੀ। ਹੁਣ ਕੱਲਾ ਕੱਲਾ ਬੰਦਾ ਤਾਂ ਇੱਥੇ ਪੱਤਰਕਾਰ ਆ, ਜਣਾ ਖਣਾ ਤਾਂ ਕੱਢ ਕੇ ਮੋਬਾਈਲ ਖੜ ਜਾਂਦਾ ਕਿ ਮੈਂ ਪੱਤਰਕਾਰ ਆ। ਹੁਣ ਇਹਨਾਂ ਬੰਦਿਆਂ ਦੀ ਪਛਾਣ ਕਰਨੀ ਪੈਣੀ ਹੈ।
ਬਿਲਕੁਲ ਕਰਨੀ ਪੈਣੀ ਹੈ।
ਜਿਹੜੇ ਸਾਡੇ ਦੇਖਦੇ ਨੇ ਲੋਕ ਸੰਪਰਕ ਅਧਿਕਾਰੀ ਨੇ, ਉਹਨਾਂ ਦੇ ਮਹਿਕਮੇ ਵਾਲੇ ਜਿਹੜੇ ਆਈਡੀ ਕਾਰਡ ਵੀ ਜਾਰੀ ਕਰਦੇ ਨੇ, ਪੀਲਾ ਕਾਰਡ ਜਿਹਨੂੰ ਕਹਿੰਦੇ ਆ, ਜਿਹਦੇ ਉੱਪਰੋਂ ਸਹੂਲਤਾਂ ਮਿਲਦੀਆਂ ਆ, ਉਹ ਹੁਣ ਉਹਨਾਂ ਨੂੰ ਦੇਖਣਾ ਪੈਣਾ, ਉਹਨਾਂ ਨੂੰ ਇੱਕ ਛਾਨਣਾ ਲਾਉਣਾ ਪੈਣਾ ਵੱਡਾ ਕਿ ਭਾਈ ਚੰਗਾ ਕੰਮ ਕਿਹੜਾ ਕਰਦਾ ਤੇ ਮਾੜਾ ਬੰਦਾ ਕਿਹੜਾ ਹੈਗਾ, ਤੇ ਜਾਂ ਕਿਹੜਾ ਔਥੈਂਟਿਕ ਚੈਨਲ ਹੈ ਨਹੀਂਗਾ, ਉਹਦੇ ਉੱਪਰ ਕਾਰਵਾਈ ਕਰ ਦਿਓ।
ਬਿਲਕੁਲ ਸਹੀ।
ਉਹਨਾਂ ਦੇ ਜਿਹੜੇ ਪੱਤਰਕਾਰ ਹੈਗੇ ਆ, ਜਿਹੜੇ ਤੁਰੇ ਫਿਰਦੇ ਆ, ਉਹਨਾਂ ਨੂੰ ਤੁਸੀਂ ਫੜ ਕੇ ਘਰੇ ਬਿਠਾਓ, ਉਹਨਾਂ ਨੂੰ ਕਿਸੇ ਕੰਮਕਾਰ ਤੇ ਲਾਓ। ਜੇਕਰ ਅਸੀਂ ਇਦਾਂ ਹੀ, ਉਹ ਕਹਿੰਦੇ ਨੇ ਕਿ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ, ਸਾਡੇ ਤੇ ਸਿਰ ਤੇ ਕੁੰਡਾ ਹੈ ਨਹੀਂਗਾ। ਇਸੇ ਕਰਕੇ ਇਹਨਾਂ ਦੀਆਂ ਜਿਹੜੀਆਂ ਬਾਗਾਂ ਖੁੱਲੀਆਂ ਪਈਆਂ, ਇਹ ਆਪਣੀਆਂ ਮਨਮਰਜ਼ੀਆਂ ਕਰਦੇ ਆ। ਕੋਈ ਸਮਾਂ ਹੁੰਦਾ ਸੀਗਾ, ਲੋਕ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਕਰਪਟ ਬੰਦੇ ਆ ਜਾਂ ਭ੍ਰਿਸ਼ਟਾਚਾਰ ਲੋਕੀ ਕਰਦੇ ਆ, ਉਹ ਵੱਖੋ ਵੱਖਰੇ ਮਹਿਕਮਿਆਂ ਦੇ ਵਿੱਚ ਆ, ਪੱਤਰਕਾਰਾਂ ਨੂੰ ਇਹਦੀ ਖਬਰ ਦੇ ਦਿਓ। ਅੱਜ ਖਬਰ ਲਾਉਣ ਦੇ ਵੀ ਪੈਸੇ ਲੱਗਦੇ ਆ, ਖਬਰ ਰੋਕਣ ਦੇ ਵੀ ਪੈਸੇ ਲੱਗਦੇ ਆ।
ਬਿਲਕੁਲ, ਪੇਡ ਖਬਰਾਂ ਹੁੰਦੀਆਂ ਨੇ।
ਹਾਂ, ਸੋ ਅਸੀਂ ਕਿੱਥੇ ਚਲੇ ਗਏ ਆ? ਸਾਡੀ ਇਹ ਮਾਨਸਿਕਤਾ ਬਹੁਤ ਡਿੱਗ ਗਈ ਆ। ਵਿਜੀਲੈਂਸ ਦੀ ਕਾਰਵਾਈ ਸਲਾਹੁਣਯੋਗ ਆ। ਇਸੇ ਤਰ੍ਹਾਂ ਦੇ ਹੋਰ ਜਿਹੜੇ ਪੱਤਰਕਾਰ ਹੋਣਗੇ, ਉਹਨਾਂ ਦੇ ਉੱਪਰ ਵੀ ਸ਼ਿਕੰਜਾ ਕੱਸਣਾ ਪਏਗਾ, ਤੇ ਜਿਹੜੇ ਲੋਕ ਨਾਜਾਇਜ਼ ਉਸਾਰੀ ਕਰਦੇ ਆ, ਉਹਨਾਂ ਦੇ ਬਾਬਤ ਜਿਹੜਾ ਬਿਲਡਿੰਗ ਵਿਭਾਗ ਹੈਗਾ ਉਹਨੂੰ ਵੀ ਜਾਗਣਾ ਪਏਗਾ, ਕਿਉਂਕਿ ਜਿੱਦਾਂ ਦੀਵਾਲੀ ਦੇ ਨੇੜੇ ਆਣ ਕੇ ਸਿਹਤ ਮਹਿਕਮਾ ਜਾਗ ਪੈਂਦਾ ਹੈ, ਉਸੇ ਤਰ੍ਹਾਂ ਇਹ ਮਹਿਕਮਾ ਵੀ ਉਦੋਂ ਹੀ ਜਾਗਦਾ ਜਦੋਂ ਇਦਾਂ ਦੇ ਪੱਤਰਕਾਰ ਲਿਆ ਕੇ ਖਬਰਾਂ ਲਾਉਂਦੇ ਆ। ਉਦਾਂ ਇਹ ਵੀ ਨਹੀਂ ਜਾਗਦੇ। ਉਦਾਂ ਪਹਿਲਾਂ ਇਹ ਵੀ ਜਾ ਕੇ ਅੰਦਰ ਕਈ ਕੁਝ ਕਰਦੇ ਆ। ਵਿਜੀਲੈਂਸ ਨੂੰ ਥੋੜਾ ਜਿਹਾ ਡੰਡਾ ਇੱਧਰ ਵੀ ਖੜਕਾਉਣਾ ਚਾਹੀਦਾ।
ਸੋ ਬਿਲਕੁਲ ਠੀਕ ਕਿਹਾ, ਪੱਤਰਕਾਰ ਕਿਸੇ ਵੇਲੇ ਲੋਕਾਂ ਦੀ ਆਵਾਜ਼ ਹੋਇਆ ਕਰਦੇ ਸੀ, ਪਰ ਅੱਜ ਇਹਨਾਂ ਹੀ ਪੱਤਰਕਾਰਾਂ ਦੇ ਵੱਲੋਂ, ਕੁਝ ਕੁ ਪੱਤਰਕਾਰਾਂ ਦੇ ਵੱਲੋਂ ਲੋਕਾਂ ਨੂੰ ਹੀ ਬਲੈਕਮੇਲ ਕਰਕੇ ਉਹਨਾਂ ਦੇ ਕੋਲੋਂ ਪੈਸੇ ਠੱਗੇ ਜਾ ਰਹੇ ਨੇ। ਹਾਲਾਂਕਿ ਅਸੀਂ ਕਿਸੇ ਨੂੰ ਵੀ ਟਾਰਗੇਟ ਨਹੀਂ ਕਰ ਰਹੇ, ਪਰ ਅਸੀਂ ਅਜਿਹੇ ਲੋਕਾਂ ਨੂੰ ਟਾਰਗੇਟ ਕਰ ਰਹੇ ਨੇ ਜੋ ਕਿ ਪੱਤਰਕਾਰੀ ਦਾ ਨਾਂ ਖਰਾਬ ਕਰ ਰਹੇ ਨੇ, ਕਿਉਂਕਿ ਬਹੁਤ ਸਾਰੇ ਪੱਤਰਕਾਰ, ਜੋਗੀ ਜੀ, ਅਜਿਹੇ ਨੇ ਜਿਨ੍ਹਾਂ ਕਰਕੇ ਬਹੁਤ ਸਾਰੇ ਹੋਰ ਜਿਹੜੇ ਅਦਾਰੇ ਨੇ, ਮੀਡੀਆ ਅਦਾਰੇ ਨੇ, ਉਹ ਵੀ ਬਦਨਾਮ ਹੁੰਦੇ ਨੇ। ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਹੈ।
ਅਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ ਜਿਹੜੇ ਕਰਪਟ ਨੇ, ਜਿਹੜੇ ਬਲੈਕਮੇਲਰ ਨੇ, ਜਿਹੜੇ ਭ੍ਰਿਸ਼ਟਾਚਾਰ ਫੈਲਾਉਂਦੇ ਨੇ, ਅਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ। ਜਿਹੜੇ ਲੋਕ ਇਮਾਨਦਾਰੀ ਦੇ ਨਾਲ ਨਿੱਠ ਕੇ ਆਪਣੀ ਕਲਮ ਨਿਰਪੱਖ ਤੇ ਨਿਰਭੈ ਹੋ ਕੇ ਚਲਾਉਂਦੇ ਨੇ, ਅਸੀਂ ਉਹਨਾਂ ਨੂੰ ਸਿਜਦਾ ਸਲਾਮ ਵੀ ਕਰਦੇ ਹਾਂ।
ਬਿਲਕੁਲ, ਬਹੁਤ ਸਾਰੇ ਪੱਤਰਕਾਰ ਅਜਿਹੇ ਵੀ ਨੇ ਜਿਹੜੇ ਕਿ ਲੋਕਾਂ ਦੀ ਆਵਾਜ਼ ਅੱਜ ਵੀ ਬਣ ਰਹੇ ਨੇ। ਸੋ ਆਸ ਇਹੀ ਕਰਦੇ ਹਾਂ, ਅਸੀਂ ਲਗਾਤਾਰ ਹੀ ਆਪਣੇ ਦਰਸ਼ਕਾਂ ਨੂੰ ਸੁਚੇਤ ਕਰਦੇ ਰਹਿੰਦੇ ਹਾਂ, ਜਾਗਰੂਕ ਕਰਦੇ ਰਹਿੰਦੇ ਹਾਂ। ਸੋ ਵਿਜੀਲੈਂਸ ਦੀ ਇਹ ਜਿਹੜੀ ਕਾਰਵਾਈ ਹੈ, ਉਹ ਸ਼ਲਾਘਾਯੋਗ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਪੱਤਰਕਾਰਾਂ ਦੇ ਉੱਤੇ, ਜਿਹੜੇ ਲੋਕ ਆਪਣੇ ਆਪ ਨੂੰ ਪੱਤਰਕਾਰ ਕਹਿ ਰਹੇ ਨੇ, ਖਾਸ ਕਰਕੇ ਇਹਨਾਂ ਲੋਕਾਂ ਦੇ ਉੱਤੇ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਵੇਗਾ ਤੇ ਕਾਰਵਾਈ ਹੋਵੇਗੀ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ ਜੋਗੀ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ।
ਸੋ ਅਜਿਹੇ ਹੀ ਕਿਸੇ ਖਾਸ ਮੁੱਦੇ ਦੇ ਨਾਲ ਮੁੜ ਤੋਂ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਜੁੜੇ ਰਹੋ Live Punjabi TV ਤੇ ਪੰਜਾਬੀ ਪਹਿਚਾਨ ਦੇ ਨਾਲ। ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.